ਕਿ ਸਾਡੇ ਪੰਜਾਬ ਹੈ ਜਿਹੜਾ ਇਸ ਸਮੇਂ ਪੰਜਾਬ ਦੀ ਬਾਗਡੋਰ ਹੈ, ਉਹ ਅਸੀਂ ਕਮਜ਼ੋਰ ਹੱਥਾਂ ਦੇ ਵਿੱਚ ਹੈ। ਜਿਹੜੇ ਕਿ ਅੱਜ ਪੰਜਾਬ ਦੇ ਮੁੱਦੇ ਹੈ, ਪੰਜਾਬ ਦੀਆਂ ਹਾਲਾਤ ਹੈ, ਜੇ ਮੈਂ ਕਹਾਂ ਯੂਨੀਵਰਸਿਟੀ ਦਾ ਹੈ, ਬੀਬੀਐਮ ਬੋਰਡ ਦਾ ਹੈ, ਜਾਂ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਨਾਲ ਤੜਫ ਤੜਫ ਕੇ ਮਰ ਰਹੇ ਹੈ, ਇਹ ਜਿਹੜੇ ਮੁੱਦੇ ਹੈ ਇਹਨਾਂ ਨੂੰ ਸਰਕਾਰ ਨਾਕਾਮ ਹੋ ਚੁੱਕੀ ਹੈ, ਜਿਹੜੀ ਮੌਜੂਦਾ ਸਰਕਾਰ ਹੈ। ਤੇ ਇਹ ਜਿਹੜਾ ਅੱਜ ਮਨਦੀਪ ਸਿੰਘ ਭਰਾ ਤਾਂ ਦੀਪ ਸਿੰਘ ਸਿੱਧੂ ਵੱਲੋਂ, ਜਿਹਨੇ ਪੰਜਾਬ ਦੀ ਨੌਜਵਾਨੀ ਨੂੰ ਹਲੂਣ ਕੇ ਖੜ੍ਹਾ ਕੀਤਾ ਸੀ, ਉਹਨਾਂ ਦੇ ਭਰਾ ਵੱਲੋਂ ਇੱਕ ਉੱਦਮ ਕੀਤਾ ਗਿਆ ਕਿ ਨੌਜਵਾਨਾਂ ਨੂੰ ਤੇ ਪੰਜਾਬ ਨੂੰ ਜਗਾਉਣ ਵਾਸਤੇ ਅਸੀਂ ਕੋਈ ਵੀ ਜਿਹੜਾ ਵੀ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਜਗਾਉਣ ਵਾਸਤੇ, ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਕੋਈ ਵੀ ਖੜ੍ਹਾ ਹੋਇਆ, ਚਾਹੇ ਦੀਪ ਸਿੱਧੂ ਹੋਇਆ ਸੀ, ਦੀਪ ਸਿੱਧੂ ਦੇ ਨਾਲ ਵੀ ਚਟਾਨ ਵਾਂਗ ਖੜ੍ਹੇ ਸੀ, ਜੇ ਅੰਮ੍ਰਿਤਪਾਲ ਆਇਆ ਸੀ ਉਹਦੇ ਨਾਲ ਵੀ ਚਟਾਨ ਵਾਂਗ ਖੜ੍ਹੇ ਸੀ। ਅੱਜ ਜੇ ਇਹ ਮਨਦੀਪ ਸਿੰਘ ਸਿੱਧੂ ਨੇ ਇਹ ਇੱਥੋਂ ਸ਼ੁਰੂ ਕੀਤਾ ਪੈਦਲ ਮਾਰਚ, ਤਾਂ ਅਸੀਂ ਜੋ ਪੰਜਾਬ ਨੂੰ ਬਚਾਉਣ ਵਾਸਤੇ ਚੱਲਿਆ, ਅਸੀਂ ਉਹਦੇ ਨਾਲ ਸਿਰ ਜੋੜ ਕੇ ਖੜ੍ਹੇ ਹਾਂ। ਤੇ ਮੈਂ ਇੱਥੇ ਤੁਹਾਡੇ ਜ਼ਰੀਏ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਸਾਡੇ ਪੀਯੂ ਯੂਨੀਵਰਸਿਟੀ ਦੇ ਵਿੱਚ ਨੌਜਵਾਨ ਧਰਨੇ ਤੇ ਬੈਠੇ ਆ, ਆਹ ਜਿਹੜੇ ਅਸੀਂ 92/95 MLA ਜਿਤਾ ਕੇ ਭੇਜੇ, ਉਹ ਕਾਹਦੇ ਵਾਸਤੇ ਭੇਜੇ ਆ? ਜੇ ਸਾਡੇ ਨੌਜਵਾਨਾਂ ਨੂੰ ਹੀ, ਸਾਡੇ ਵੋਟਰਾਂ ਨੂੰ ਹੀ ਥੱਲੇ ਬਹਿ ਕੇ ਬੱਚਿਆਂ ਨੂੰ ਪੜ੍ਹਨ ਦੀ ਥਾਂ ਤੇ ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ, ਤਾਂ ਇਹ ਸਰਕਾਰ ਦੇ ਸਾਰੇ ਮੰਤਰੀਆਂ ਤੇ ਸਰਕਾਰ ਨੂੰ ਅਸਤੀਫਾ ਦੇ ਕੇ ਛੱਡ ਦੇਣਾ ਚਾਹੀਦਾ ਕਿ ਸਾਡੇ ਹੱਥ ਵੱਸ ਕੁਝ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ। ਨਹੀਂ, ਇਹ 95 ਦੇ 95 ਉੱਥੇ ਜਾ ਕੇ ਬੈਠਣ ਤੇ ਵਿਧਾਨ ਸਭਾ ਦੇ ਸੈਸ਼ਨ ਕਦੇ ਅਨੰਦਪੁਰ ਸਾਹਿਬ ਲਾਉਂਦੇ ਆ, ਕਿਤੇ ਹੋਰ ਲਾਉਂਦੇ ਆ, ਉੱਥੇ ਲਾਉਣ ਦੀ ਬਜਾਏ ਵਿਧਾਨ ਸਭਾ ਦੇ ਸੈਸ਼ਨਾਂ ਦੇ ਵਿੱਚ ਮਤਾ ਪਾਉਣ ਕਿ ਪੰਜਾਬ ਜਿਹੜੀ ਯੂਨੀਵਰਸਿਟੀ ਹੈ, ਇਹ ਪੰਜਾਬ ਦੀ ਹੈ। ਪੰਜਾਬ ਦੇ ਤਕਰੀਬਨ 203 ਕਾਲਜ ਇਹਦੇ ਨਾਲ ਜੁੜੇ ਹੋਏ ਆ। ਇਹਦੇ ਨਾਲ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਸਿੱਖਿਆ ਦੇ ਤੌਰ ਤੇ ਉਹਨਾਂ ਦਾ ਭਵਿੱਖ ਖਤਰੇ ਵਿੱਚ ਹੈ। ਇਸ ਕਰਕੇ ਇਸ ਤੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾ ਕੇ ਤੁਰੰਤ ਜਿਹੜੀ ਪੰਜਾਬ ਪੀਯੂ ਯੂਨੀਵਰਸਿਟੀ ਆ, ਉਹ ਤੇ ਪੰਜਾਬ ਸਰਕਾਰ ਨੂੰ ਅਮਲ ਕਰਕੇ ਉਸ ਤੇ ਜਿਹੜਾ ਹੈ ਉੱਥੇ ਬੱਚਿਆਂ ਦੇ ਹੱਕਾਂ ਦੇ ਵਿੱਚ ਤੇ ਸੈਨੇਟ ਚੋਣਾਂ ਤੁਰੰਤ ਕਰਾ ਕੇ ਉਸ ਬੱਚਿਆਂ ਨੂੰ ਉੱਥੋਂ ਧਰਨੇ ਤੋਂ ਚੁਕਾ ਕੇ ਉਹਨਾਂ ਨੂੰ ਪੜ੍ਹਨ ਵਾਸਤੇ ਉਹਨਾਂ ਨੂੰ ਜਿਹੜਾ ਹੈ ਉਹ ਪੜ੍ਹਨ, ਤਾਂ ਕਿ ਅੱਗੇ ਸਾਡਾ ਭਵਿੱਖ ਤੈਅ ਹੋਵੇ।